ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗਿਆ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੋ ਗਿਆ ਜੀ ਅੱਜ ਵੀਰਵਾਰ ਦਾ, ਟਾਈਮ ਹੋ ਗਿਆ ਸਵੇਰ ਦਾ ਸਾਢੇ ਛੇ ਦਾ, ਉੱਪਰ ਹੀ ਹੋ ਗਏ ਪੰਜ ਮਿੰਟ। ਤੇ ਮੱਝਾਂ ਵਾਲਾ ਕੰਮ ਆਪਾਂ ਨਿਬੇੜ ਲਿਆ ਉੱਧਰੋਂ ਸਾਰਾ। ਕੀ ਕਰੀਏ ਜੀ ਹਨਾ, ਰੱਬ ਦਾ ਬਹੁਤ ਮਾੜਾ ਕੰਮ ਹੈਗਾ ਹੁਣ ਤਾਂ, ਪਰਮਾਤਮਾ ਹਟ ਜਾ। ਤੇ ਮੀਂਹ ਫੇਰ ਪੈਣ ਲੱਗ ਗਿਆ ਆਪਣੇ ਅੱਜ। ਕੱਲ੍ਹ ਇੰਨਾ ਸੋਹਣਾ ਦਿਨ ਸੀ ਨਾ, ਸਾਰੇ ਕੰਮਾਂ ਨੂੰ ਭੱਜ ਭੱਜ ਕੇ ਜੀ ਕਰਦਾ ਸੀਗਾ, ਸਾਰਾ ਕੁਝ ਸੁੱਕ ਜੇ ਗਿਆ ਸੀਗਾ, ਬਹੁਤ ਸੋਹਣਾ ਮੌਸਮ ਸੀ ਕੱਲ੍ਹ। ਐਂ ਲੱਗਦਾ ਸੀਗਾ ਨਾ ਵੀ ਧੁੱਪ ਜੀ ਬਹੁਤ ਦਿਨਾਂ ਬਾਅਦ ਦੇਖੀ ਹੈਗੀ, ਸੋਹਣੀ ਸੋਹਣੀ ਲੱਗ ਰਹੀ ਸੀਗੀ। ਤੇ ਟੂਟੀ ਆਈ ਪਈ ਆ ਆਪਣੀ, ਮੱਝਾਂ ਆਪਾਂ ਨਵ੍ਹਾਤੀਆਂ, ਟੈਂਕੀ ਭਰ ਗਈ। ਕਿਣਮਿਣ ਕਿਣਮਿਣ ਹੋ ਹੀ ਜਾਂਦੀ ਆ। ਰਸੋਈ ਵਾਲੀ ਟੈਂਕੀ ਚ ਲਾ ਦਿੰਦੇ ਹੁਣ ਆਪਾਂ, ਬਾਥਰੂਮ ਵਾਲੀ ਭਰ ਗਈ। ਇਹ ਦੇਖੋ ਮੀਂਹ ਪੈ ਰਿਹਾ ਹੈਗਾ, ਥੋੜ੍ਹੀ ਥੋੜ੍ਹੀ ਬੂੰਦਾਬਾਂਦੀ ਹੋ ਰਹੀ ਹੈਗੀ, ਦਿਸਦਾ ਨਹੀਂ ਹੈਗਾ ਫੋਨ 'ਚ ਤਾਂ। ਮੱਝਾਂ ਦਾ ਕੰਮ ਇੱਧਰੋਂ ਆਪਾਂ ਨਿਬੇੜ ਦਿੱਤਾ ਹੈਗਾ ਸਾਰਾ, ਇੱਧਰੋਂ ਸੰਭਰਤਾ। ਇਹ ਆਪਣੇ ਬੈਠੇ ਨੇ ਨੰਨੇ ਮੁੰਨੇ ਕੱਟੇ, ਕੱਟੇ ਦੀਆਂ ਅੱਖਾਂ ਚਮਕ ਰਹੀਆਂ ਨੇ ਥੋੜ੍ਹਾ ਜਿਹਾ ਨਾ। ਦਿਨ ਚੜ੍ਹਿਆ ਪਿਆ ਨਾ, ਸਾਢੇ ਛੇ ਹੋ ਗਏ ਵੈਸੇ, ਪਰ ਮੌਸਮ ਦੇ ਕਾਰਨ ਹਨੇਰਾ ਜਿਹਾ ਲੱਗ ਰਿਹਾ ਹੈਗਾ। ਲਾਈਟ ਬੰਦ ਕਰਤੀ ਸੀਗੀ ਮੈਂ ਮੱਝਾਂ ਵਾਲੀ, ਤੇ ਮੱਝਾਂ ਨਹਾ ਲਈਆਂ ਆਪਣੀਆਂ। ਇੱਕ ਦਿਨ ਆਪਣੀ ਟੂਟੀ ਬਹੁਤ ਜਲਦੀ ਸੁਨੇਹਾ ਆ ਜਾਂਦੀ ਹੈਗੀ, ਫਿਰ ਵਧੀਆ ਕੰਮ ਨਿਬੜ ਜਾਂਦਾ। ਕੱਲ੍ਹ ਅਸੀਂ ਗਿਆਰਾਂ ਵਜੇ ਨਵਾਈਆਂ, ਬਸ ਐਂ ਹੁੰਦਾ ਕਦੇ ਬਹੁਤ ਲੇਟ ਹੋ ਜਾਂਦੀ ਹੈਗੀ। ਸੁਨੇਹਾ ਮੱਝਾਂ ਦਾ ਕੰਮ ਨਿਬੜ ਜੇ ਨਾ, ਫਿਰ ਉੱਧਰ ਉੱਧਰ ਕੰਮ ਰਹਿ ਜਾਂਦੇ ਨੇਗੇ। ਇਹ ਦੇਖੋ ਥੋੜ੍ਹਾ ਥੋੜ੍ਹਾ ਪੈ ਰਿਹਾ ਹੈਗਾ ਕਣੀਆਂ। ਇਹ ਸ਼ਟਰਾਂ ਜਾਂ ਤੋਂ ਤਾਂ ਨਾ ਥੋੜ੍ਹੇ ਜਿਹੇ ਨਾਲ ਪਾਣੀ ਆਉਣ ਲੱਗ ਜਾਂਦਾ, ਫਿਰ ਚੋਣ ਲੱਗ ਜਾਂਦੇ ਨੇ। ਟੂਟੀ ਆਪਣੀ ਚੱਲੀ ਜਾਂਦੀ ਹੈਗੀ। ਸਾਰਾ ਵਿਹੜਾ ਦੁਬਾਰੇ ਗਿੱਲਾ ਹੋ ਗਿਆ। ਅੰਗੂਰਾਂ ਦੀ ਬੇਲ ਆਪਣੀ ਇੰਨੀ ਸੋਹਣੀ ਹੋ ਗਈ, ਵਧੀਆ ਚੱਲ ਪਈ। ਮੀਂਹ ਮੀਂਹ ਜੇ ਚ ਪੂਰੀ ਵਧੀਆ ਚੱਲੀ ਹੈ। ਵੈਸੇ ਤਾਂ ਇਹਨੂੰ ਪਾਣੀ ਦੀ ਘੱਟ ਲੋੜ ਹੁੰਦੀ ਹੈਗੀ, ਕਿਹਾ ਸੀਗਾ ਉਹਨਾਂ ਨੇ, ਮਾਲੀ ਜਿਹੜਾ ਲਾ ਕੇ ਗਿਆ ਸੀ, ਵਿੱਚ ਪਾਣੀ ਘੱਟ ਪਾਇਆ ਕਰੋ। ਬੱਦਲਵਾਈ ਬਹੁਤ ਹੋਈ ਪਈ ਆ। ਹੁਣ ਆਪਾਂ ਰਸੋਈ ਵਾਲੀ ਟੈਂਕੀ ਚ ਲਾਇਆ ਜੀ ਪਾਣੀ। ਰਸੋਈ ਵਾਲੀ ਟੈਂਕੀ 'ਚ ਆਪਣੇ ਪਾਣੀ ਘੱਟ ਨਿਕਲਦਾ ਹੈਗਾ, ਬਾਥਰੂਮਾਂ 'ਚ ਕਿਉਂ ਵੱਧ ਨਿਕਲਦਾ, ਫਲੱਸ਼ 'ਚ, ਬਾਥਰੂਮ 'ਚ ਪਾਣੀ ਦੀ ਵੱਧ ਲੋੜ ਪੈਂਦੀ ਹੁੰਦੀ ਹੈਗੀ। ਤੇ ਰਸੋਈ ਵਾਲੀ 'ਚ ਆਪਣੀ ਇਕੱਲੇ ਰਸੋਈ 'ਚ ਪਾਣੀ ਵਰਤਦੇ ਆਪਾਂ ਭਾਂਡਿਆਂ ਵਾਸਤੇ।
ਬਸ ਉਹ ਭਰ ਜੂਗੀ, ਫਿਰ ਆਪਾਂ ਬੰਦ ਕਰ ਦਾਂਗੇ। ਬਾ ਫਲੱਸ਼ ਬਾਥਰੂਮ ਮੈਂ ਸਾਰਾ ਕੁਛ ਇੱਕ ਵਾਰੀ ਧੋਤਾ, ਬਾਹਰੋਂ ਤਾਂ ਅੱਜ ਲੋੜ ਨਹੀਂ ਹੈਗੀ, ਮੀਂਹ ਪੈ ਰਿਹਾ ਹੈਗਾ ਦੁਬਾਰੇ। ਹੁਣ ਤਾਂ ਜੀ ਨਾ ਪਰਮਾਤਮਾ ਨੂੰ ਹਟਣ ਦਾ ਹੀ ਹੱਕ ਹੈਗਾ। ਹੁਣ ਤਾਂ ਨਾ ਫਸਲਾਂ ਖਰਾਬ ਹੋਣਗੀਆਂ ਇਸ ਤੋਂ ਬਾਅਦ ਤਾਂ। ਹੁਣ ਤੱਕ ਤਾਂ ਚਲੋ ਆਪਣੀਆਂ ਫਸਲਾਂ ਝੱਲ ਗਈਆਂ ਸੀਗੀਆਂ ਹਨਾ, ਤੇ ਹੁਣ ਤਾਂ ਜੀਰੀਆਂ 'ਚ ਪਾਣੀ ਖੜਾ ਗਾ, ਬਿਲਕੁਲ ਨਹੀਂ ਸੁੱਕਣ ਦਾ ਨਾਂ ਲੈਂਦਾ। ਕੱਲ੍ਹ ਹੀ ਧੁੱਪ ਜੀ ਪਈ ਸੀਗੀ ਤੇ ਇੱਕ ਦਿਨ 'ਚ ਤਾਂ ਹੁਣ ਕਿਹੜਾ ਸੁੱਕਦਾ ਹੈਗਾ, ਜਮੀ ਹੇਠੋਂ ਗਲ ਰਹੀ ਹੈਗੀ ਜੀਰੀ ਹੁਣ ਤਾਂ। ਕਹਿੰਦੇ ਵੀ ਜਾ ਕੇ ਹਨਾ ਖੇਤ ਜਾਂਦੇ ਉਦੋਂ ਜੀਰੀ ਦੇਖਣ ਨੂੰ ਜੀ ਨਹੀਂ ਕਰਦਾ ਵੀ ਉਦੋਂ ਪਾਣੀ ਨਹੀਂ ਸੁੱਕਦਾ ਵਿੱਚੋਂ। ਤੇ ਇਹੀ ਅਰਦਾਸ ਕਰਦੇ ਹਾਂ ਵੀ ਹੁਣ ਤਾਂ ਹਟ ਜਾ ਰੱਬਾ, ਬਹੁਤ ਕਹਿਰ ਹੋ ਗਿਆ ਹਨਾ ਦੁਨੀਆ ਤੇ। ਚਲੋ ਹੁਣ ਮੈਂ ਨਾ ਘਿਓ ਕੱਢਦੀ ਹੈਗੀ। ਮਧਾਣੀ ਮੈਂ ਸਵੇਰੇ ਲਾਤੀ ਸੀਗੀ, ਚਾਹ ਬਣਾਉਣ ਲੱਗੀ ਨਹੀਂ, ਫਿਰ ਮੈਂ ਧਾਰਾਂ ਚੋਣ ਵੇਲੇ ਬੰਦ ਕਰਤੀ ਸੀ, ਪਰ ਘਿਓ ਨਹੀਂ ਗਾਲੀ ਕੱਢਿਆ। ਇੱਕ ਵਾਰੀ ਫਿਰ ਮੱਝਾਂ ਕੰਨੀ ਕੰਮ ਹੋ ਜਾਂਦਾ ਵਾ। ਮੈਂ ਘਿਓ ਕੱਢਦੀ ਹੈਗੀ। ਪੌਣੇ ਦੋ ਦਾ ਟਾਈਮ ਹੋ ਗਿਆ, ਸਾਢੇ ਛੇ ਵਜੇ ਦੇ ਤਾਂ ਮੀਂਹ ਪੈਣ ਲੱਗਿਆ ਗਾ। ਦਿਨੇ ਮੈਂ ਥੋੜ੍ਹਾ ਚਿਰ ਪੈ ਗਈ ਸੀਗੀ, ਦਸ ਕੁ ਵਜੇ ਦੇ ਆਪਣੇ ਕੰਮ ਨਿਬੜ ਗਏ ਸੀਗੇ ਰੋਟੀ ਪਾਣੀ ਦਾ ਨਿਬੇੜ ਕੇ ਨਾ ਫਿਰ ਪੈ ਗਈ ਸੀ। ਹੁਣ ਮੈਂ ਉੱਠ ਕੇ ਕੈਮਰਾ ਹੀ ਚੱਕ ਲਿਆ, ਕੁਛ ਮੈਂ ਕੰਮ ਜਿਹਾ ਕੀਤਾ, ਪਾਟੇ ਪੁਰਾਣੇ ਕੱਪੜੇ ਜਿਹੇ ਪਾੜੇ ਆਪਾਂ ਅੱਗ ਮਚਾਉਣ ਵਾਸਤੇ, ਜਦੋਂ ਪਸ਼ੂਆਂ ਨੂੰ ਨਾ ਕਰਦੇ ਆਪਾਂ ਮੱਛਰ ਵਾਸਤੇ ਧੂੰਆਂ, ਅੱਗ ਨਹੀਂ ਫਿਰ ਬਹੁਤ ਔਖੀ ਮੱਚਦੀ ਹੈਗੀ ਅੱਗ। ਅੱਜ ਮੈਂ ਕੱਪੜੇ ਪਾੜੇ ਪੁਰਾਣੇ ਸਮਾਰ ਕੇ ਹੋ ਜਦੇ। ਹੁਣ ਨਾ ਮੀਂਹ ਘਟਿਆ ਹੈਗਾ ਆਪਣੇ, ਸਾਢੇ ਛੇ ਵਜੇ ਤਾਂ ਲੱਗਿਆ ਦੇਖ ਲਓ। ਇਹ ਹੁਣ ਜੋਤ ਪਾਣੀ ਸੂਤੀ ਜਾਂਦਾ ਇੱਥੋਂ ਥੋੜ੍ਹਾ ਜਿਹਾ ਬੈਂਪਰ ਨਾਲ। ਆਪਣੇ ਨਾ ਇੱਥੇ ਅੰਦਰ ਬਰਾਂਡੇ 'ਚ ਪਾਣੀ ਆ ਜਾਂਦਾ ਥੋੜ੍ਹੇ ਥਾਂ 'ਚ, ਜਦੋਂ ਬਾਛੜ ਜੀ ਇੱਧਰਲੀ ਹੁੰਦੀ ਹੈਗੀ। ਹੁਣ ਵੀ ਹਜੇ ਮੱਛਰ ਜੇ ਵਾਂਗੂ ਤਾਂ ਕਣੀਆਂ ਡਿੱਗ ਰਹੀਆਂ ਨੇਗੀਆਂ। ਦੇਖ ਲਓ ਪੌਣੇ ਦੋ ਹੋ ਗਏ, ਕਿੰਨੇ ਘੰਟੇ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ, ਬਹੁਤ ਔਖਾ ਹੋ ਗਿਆ। ਤੇ ਇਸ ਤਰ੍ਹਾਂ ਹੀ ਪਰਸੋਂ ਸੀ, ਪਰਸੋਂ ਸਾਰਾ ਪੁੱਤ ਸਮਾਰ ਕੇ ਨਹੀਂ ਹੋ ਜਾਣੀ ਇੱਥੋਂ ਦੇਖੀ ਸਕੂਟਰੀ ਕੋਲੋਂ ਆ ਦੇਖ, ਥੋੜਾ ਥੋੜਾ ਇੱਥੋਂ ਦੁਬਾਰੇ ਮਾਰ ਕੇ ਜਾ, ਐਂ ਕਰਦਾ ਕੱਚੇ ਕੰਮ। ਪਰਸੋਂ ਵੀ ਇਸੇ ਤਰ੍ਹਾਂ ਹੀ ਸੀਗਾ, ਸਾਰਾ ਦਿਨ ਨਹੀਂ ਹਟਿਆ ਸੀਗਾ ਵੀ। ਤੇ ਕੱਲ੍ਹ ਹੀ ਬਸ ਚੱਜ ਦਾ ਦਿਨ ਲਾਇਆ ਸੀਗਾ ਰੱਬ ਨੇ ਸਾਰਾ ਦਿਨ। ਤੇ ਪਰਸੋਂ ਵੀ ਸਾਰਾ ਦਿਨ ਇਸ ਤਰ੍ਹਾਂ ਹੀ ਸੀਗਾ, ਬਸ ਅੰਦਰ ਬੈਠੇ ਪੈ ਜਾ ਕਰੀ ਬਹਿ ਜਾ ਕਰੀ, ਦੇਖੀ ਗਏ ਸਾਰਾ ਦਿਨ ਰੱਬ ਕੰਨੀ ਵੀ ਹਟੂਗਾ। ਤੇ ਅੱਜ ਵੀ ਸਾਰਾ ਦਿਨ ਹੀ ਹੋ ਗਿਆ ਪੈਂਦੇ ਨੂੰ।
ਇੱਕ ਵਾਰ ਸੋਨੀ ਦਾ ਚਾਰਜ ਲਿਆ ਕੇ ਚਾਰਜ ਕਰ।
ਸੋਹਣੀ ਕਾ ਫੜ ਲਿਆ ਤਾਰ ਜੀ ਲੈ ਆਉਂਦੀਗਾ ਤੂੰ ਕੇਬਲ ਜੀ।
ਲੈ ਕੇ ਤਾਂ ਗਈ।
ਸ਼ਹਿਰ ਜਾਣ ਦਾ ਟਾਈਮ ਹੀ ਨਹੀਂ ਦਿੰਦਾ ਰੱਬ। ਹਰਮਨ ਦਾ ਚਾਰਜ ਖਰਾਬ ਹੋਇਆ ਪਿਆ ਹੈਗਾ, ਆਈਫੋਨ ਆ ਇਹਦਾ ਚਾਰਜ ਫਿਰ ਕਿਸੇ ਤੋਂ ਹੋਰ ਮਿਲਦਾ ਨਹੀਂ, ਆਪਣੇ ਘਰਾਂ 'ਚ ਕਿਸੇ ਕੁੜੀ ਕੋਲ ਹੈਗਾ, ਉਹ ਤੋਂ ਲੈਣ ਗਈ ਹੈਗੀ। ਹੁਣ ਮੈਂ ਕੇਬਲ ਜੀ ਲਿਆਈ ਇਕੱਲੀ, ਚੱਲ ਉਹ ਵੀ ਇਹ ਤਾਂ ਲੈ ਜਾਂਦੀ ਹੁੰਦੀ ਸੀਗੀ ਪਹਿਲਾਂ।
ਵਿੱਚ ਦੀ ਤਾਂ ਸਾਡੇ ਕੰਨੀ ਵੀ ਨਹੀਂ ਦੇਖਦੀ ਹੁੰਦੀ ਇਹ, ਜਮੀ ਚੁੱਪ ਕਰਕੇ ਝਾਕੀ ਜਾਊਗੀ ਮੀਂਹ ਕੰਨੀ, ਜਿਵੇਂ ਕੋਈ ਸੋਚਦੀ ਹੁੰਦੀ ਆ ਕੁਛ। ਅੱਜ ਇਹਨੇ ਰੋਟੀ ਵੀ ਨਹੀਂ ਖਾਧੀ, ਕੋਲੇ ਲਈ ਬੈਠੀ ਹੈਗੀ। ਇੱਕ ਵਾਰੀ ਜੋਤ ਨੇ ਕੱਪੜੇ 'ਚ ਲਪੇਟ ਕੇ ਮੰਜੇ 'ਤੇ ਪਾਤੀ ਸੀਗੀ, ਕੰਮੀ ਜਾਂਦੀ ਸੀ ਵਿਚਾਰੀ। ਅਤੇ ਫਿਰ ਉੱਠ ਕੇ ਫਿਰ ਬਾਹਰ ਵਿਹੜੇ 'ਚ ਵਗ ਗਈ ਮੀਂਹ 'ਚ। ਹੁਣ ਫਿਰ ਇੱਥੇ ਬੰਨ੍ਹਤੀ ਜੋਤ ਨੇ। ਲਓ ਜੀ, ਰੱਖ ਲਈ ਆਪਾਂ ਚਾਹ ਇੱਧਰ, ਅਤੇ ਇੱਧਰ ਆਪਾਂ ਗੁੜ ਧਰਿਆ ਗਾ, ਪਾਣੀ ਮੱਝ ਦਾ ਗੁੜ ਗਰਮ ਕਰਾਂਗੇ ਆਪਾਂ। ਅਤੇ ਮੈਂ ਡੱਬਾ ਪਹਿਲਾਂ ਹੀ ਖੋਲ੍ਹ ਲਿਆ, ਮੱਝਾਂ ਨੂੰ ਦਵਾਈ ਦੇਣ ਜਾਂਦੀ ਸੀ ਮੈਂ। ਅਤੇ ਮੱਝ ਦਾ ਆਪਾਂ ਗੁੜ ਨਾ ਅੱਜ ਮੈਂ ਬਸ ਇਹੋ ਜਿਹਾ ਦਿਮਾਗ 'ਚੋਂ ਨਿਕਲਿਆ, ਦਸ ਗਿਆਰਾਂ ਵਜੇ ਮੈਂ ਲੇਟੀ ਭਿਓ ਦਿੰਦੀ ਹੁੰਦੀ ਹੈਗੀ ਗੁੜ ਗਰਮ ਕਰਕੇ, ਕਿਉਂਕਿ ਹੁਣ ਬਾਲਣ ਤਾਂ ਬਿਲਕੁਲ ਹੈ ਨਹੀਂ ਗਾ ਜੀ, ਨਾ ਪਾਥੀਆਂ ਨੂੰ ਵੀ ਸਲਾਵਾ, ਚੁੱਲ੍ਹੇ 'ਚ ਅੱਗ ਚੱਲਦੀ ਨਹੀਂ। ਬਸ ਮੈਂ ਗੈਸ 'ਤੇ ਗਰਮ ਕਰਕੇ ਗੁੜ ਨਾਲ ਲੇਟੀ ਭਿਓ ਦਿੰਦੀ ਹੁੰਦੀ ਹੈਗੀ। ਆਪਣਾ ਗੁੜ ਦੇਖੋ ਇਸ ਤਰ੍ਹਾਂ ਹੋ ਗਿਆ। ਐਤਕੀ ਨਾ ਥੋੜ੍ਹਾ ਜਿਹਾ ਬਸ ਮਾੜਾ ਗੁੜ ਲਿਆਏ ਵੀ ਚੱਲ ਮੱਝਾਂ ਕਹਿ ਕੇ, ਜਦੋਂ ਆਪਣੀ ਪਹਿਲੀ ਮੱਝ ਸੂਈ ਹੈਗੀ, ਇੱਕ ਲੈ ਜ਼ਿਆਦੇ ਆਏ ਸੀ, ਵੀਹ ਕਿੱਲੋ ਗੁੜ ਲਿਆਏ। ਵੀ ਅਸੀਂ ਪੰਜ ਪੰਜ ਕੁ ਕਿੱਲੋ ਨਾਲ ਲਿਆਉਣੇ ਹੁੰਦੇ ਹੈਗੇ ਅਤੇ ਲਿਆਉਂਦੇ ਵਧੀਆ ਹੁੰਦੇ ਆ ਵੀ ਚਾਅ 'ਚ ਵੀ ਪੈ ਜਾਂਦਾ ਗਾ। ਪਰ ਐਤਕੀ ਬਸ ਇਹੋ ਜਿਹੀ ਗਲਤੀ ਹੋਈ, ਉਹਨਾਂ ਨੇ ਫਿਰ ਥੋੜ੍ਹਾ ਜਿਹਾ ਜ਼ਿਆਦਾ ਹੀ ਮਾੜਾ ਪਾਤਾ, ਜਦੋਂ ਕਹਿ ਤਾ ਵੀ ਮੱਝ ਨੂੰ ਖਵਾਉਣਾ ਗਾ ਨਾ, ਵੀ ਮੱਝ ਨੂੰ ਹੀ ਪਾਉਣਾ ਗਾ, ਫਿਰ ਜ਼ਿਆਦਾ ਉਹ ਪਾਤਾ ਉਹਨਾਂ ਨੇ। ਚਲੋ ਮੱਝ ਤਾਂ ਖਾ ਲੈਂਦੀ ਹੈਗੀ ਵੈਸੇ। ਅਤੇ ਚਾਰ ਗੁੜ ਲੱਡੂ ਆਪਾਂ ਪਾ ਦਿੰਦੇ ਹੁੰਦੇ ਹਾਂ ਕਿੱਲੋ ਦੇ ਗੇੜ ਨਾਲ ਮੱਝ ਨੂੰ ਗਰਮ ਕਰਕੇ ਲੇਟੀ ਪਿਆਉਂਦੇ ਨੇ, ਕਿਉਂਕਿ ਆਪਣੇ ਮੱਝਾਂ ਜੀ ਰਿੱਝੀ ਹੋਈ ਲੇਟੀ ਬਿਲਕੁਲ ਨਹੀਂ ਖਾਂਦੀਆਂ, ਪੰਜ ਚਾਰ ਦਿਨ ਹੀ ਖਾਂਦੀਆਂ ਨੇ ਬਸ, ਫਿਰ ਛੱਡਣ ਲੱਗ ਜਾਂਦੀਆਂ ਨੇ ਉਸ ਤੋਂ ਬਾਅਦ। ਪਹਿਲਾਂ ਆਪਾਂ ਕਾੜੇ ਜਿਹੇ ਪਿਆ ਦਿੰਦੇ ਹੁੰਦੇ ਹੈਗੇ ਦੋ ਤਿੰਨ ਇੱਕ ਦਿਨ, ਫਿਰ ਉਸ ਤੋਂ ਬਾਅਦ ਵਿੱਚ ਲੇਟੀ ਰਿੰਨਣ ਲੱਗ ਜਾਂਦੇ ਆ, ਫਿਰ ਹਟ ਜਾਂਦੀਆਂ ਨੇ ਖਾਣੋਂ ਉਹ ਰਿੱਝਿਆ ਹੋਇਆ। ਕੱਚੀ ਭਿਉਂ ਕੇ ਆਪਾਂ ਗਰਮ ਗਰਮ 'ਚ ਭਿਉਂ ਦਿੰਦੇ ਹੁੰਦੇ ਹਾਂ, ਅਤੇ ਦੂਸਰੀ ਮੱਝ ਦੀ ਭਿਉਂ ਦਿੰਦੇ ਹੁੰਦੇ ਹੈਗੇ ਹੁਣ ਬਿਨਾਂ ਗੁੜ ਤੋਂ, ਉਹ ਖਾ ਹਟ ਗਈ ਗੁੜ ਖਾਣੋਂ ਤਾਂ, ਪਤਾ ਨਹੀਂ ਐਤਕੀ ਬਹੁਤ ਘੱਟ ਗੁੜ ਖਾਧਾ ਗਾ ਵੱਡੀ ਨੇ ਤਾਂ, ਲਕਸ਼ਣ ਜਿਹੀ ਪੈ ਗਈ ਹੁਣ ਤਾਂ। ਇਹ ਹਜੇ ਚਲੋ ਖਾਈ ਜਾਂਦੀ ਹੈ, ਸੁੱਖ ਨਾਲ ਖਾਈ ਜਾਊਗੀ, ਗੁੜ ਤਾਂ ਚੰਗਾ ਹੀ ਹੈਗਾ, ਜਿੰਨਾ ਪਸ਼ੂ ਦੇ ਅੰਦਰ ਵਗ ਜੂਗਾ। ਚ ਕੜਛੀ ਮਾਰ ਦਿੰਦੇ ਆਪਾਂ। ਪਾਣੀ ਮੈਂ ਥੋੜ੍ਹਾ ਪਾਇਆ ਵੀ ਲੇਟ ਹੋ ਗਈ ਤਾਂ ਕਰਕੇ, ਮੈਂ ਕਿਹਾ ਥੋੜ੍ਹਾ ਪਾਣੀ ਛੇਤੀ ਗਰਮ ਹੋਊਗਾ, ਚਲੋ ਵੱਧ ਪਾਣੀ ਆਪਾਂ ਲੇਟੀ ਭਿਉਣ ਵੇਲੇ ਰਲਾ ਲਾਂਗੇ ਵਿੱਚ, ਗਰਮ ਤਾਂ ਛੇਤੀ ਹੋ ਜੂਗਾ ਸਾਰਾ। ਜਦੋਂ ਖੁਰ ਗਿਆ ਨਾ, ਹੱਥ 'ਤੇ ਗੁੜ ਲੱਗ ਗਿਆ ਮੇਰੇ, ਇੱਧਰ ਧੋ ਲੈਂਦੇ ਆਂਗੇ। ਅਤੇ ਆਪਾਂ ਦੋ ਰੋਟੀਆਂ ਲਈਆਂ ਨੇਗੀਆਂ, ਇਹ ਆਪਾਂ ਦੇ ਕੇ ਆਉਂਦੇ ਹੈਗੇ ਮੱਝਾਂ ਨੂੰ ਦਵਾਈ। ਇਹ ਦਵਾਈ ਪਾਉਂਦੇ ਹੁੰਦੇ ਹੈਗੇ ਆਪਾਂ ਮੈਸਟੀ ਪਲੱਸ। ਤੇ ਆਪਣੀ ਮੱਝ ਦੇ ਹੋ ਗਏ ਸੀਗੇ ਥਣ ਖਰਾਬ ਜੀ, ਜਿਹੜੀ ਪਹਿਲਾਂ ਸੂਈ ਹੈਗੀ, ਅਤੇ ਉਹਦੇ ਲੱਗ ਗਏ ਨੌ ਟੀਕੇ ਲੱਗ ਗਏ, ਤਿੰਨ ਦਿਨ ਉਹਦੇ ਤਿੰਨ ਤਿੰਨ ਟੀਕੇ ਲੱਗਦੇ ਰਹੇ ਵਿਚਾਰੀ ਦੇ। ਕੁਛ ਉਹ ਲਿੱਸੀ ਵੀ ਤਾਂ ਕਰਕੇ ਹੋ ਗਈ ਐਤਕੀ, ਜਮੀ ਲਿੱਸੀ ਹੋਈ ਪਈ ਹੈਗੀ, ਸ਼ੀਸ਼ੀ ਨਹੀਂ ਖੁੱਲਦੀ ਇੱਕ ਹੱਥ ਨਾਲ। ਇਹ ਦਵਾਈ ਬੂੰਦਾਂ ਵਾਲੀ ਹੁੰਦੀ ਹੈਗੀ, ਪੰਦਰਾਂ ਵੀਹ ਬੂੰਦਾਂ ਪਾ ਦਿੰਦੇ ਹੁੰਦੇ ਹੈਗੇ, ਵੀਹ ਪੰਦਰਾਂ ਪੰਦਰਾਂ ਜਾਂ ਵੀਹ ਬੂੰਦਾਂ ਪਾਉਣੀਆਂ ਹੁੰਦੀਆਂ ਨੇ ਇਹ ਇੱਕ ਰੋਟੀ 'ਤੇ, ਤਿੰਨ ਚਾਰ ਵਾਰ ਦੇਣੀਆਂ ਹੁੰਦੀਆਂ ਨੇ ਇਹ। ਟੀਕਿਆਂ ਤੋਂ ਬਾਅਦ ਫਿਰ ਡਾਕਟਰ ਨੇ ਕਹਿਤਾ ਸੀਗਾ ਵੀ ਬੂੰਦਾਂ ਵਾਲੀ ਦਵਾਈ ਲਿਆਓ, ਉਹ ਪਾ ਦਿਆ ਕਰੋ ਹੁਣ। ਅਤੇ ਬਹੁਤ ਫਰਕ ਆ ਪਹਿਲਾਂ ਨਾਲੋਂ ਜੀ ਥਣ ਨੂੰ, ਮਾੜੀ ਮੋਟੀ ਗੰਢ ਜਿਹੀ ਰਹਿ ਗਈ ਹੁਣ, ਦੋ ਥਣ ਹੋ ਗਏ ਸੀਗੇ। ਸਾਨੂੰ ਤਾਂ ਡਰ ਹੋ ਗਿਆ ਸੀ, ਕਹਿੰਦੇ ਵੀ ਮਾੜਾ ਹੁੰਦਾ ਵੀ ਇਹ ਰੋਗ ਤਾਂ, ਵੀ ਥਣ ਖਰਾਬ ਜਮ੍ਹਾਂ ਖਰਾਬ ਵੀ ਹੋ ਸਕਦੇ ਨੇ, ਇਸ ਤਾਂ ਛੇਤੀ ਗੌਰ ਕਰ ਲਈ। ਅਤੇ ਹੁਣ ਆਪਾਂ ਇਹ ਬੂੰਦ ਇਹ ਦਵਾਈ ਦੇ ਰਹੇ ਹਾਂਗੇ। ਅਤੇ ਮੈਂ ਨਾਲ ਦੂਸਰੀ ਝੋਟੀ ਨੂੰ ਵੀ ਦੇ ਦਿੰਦੀ ਹੁੰਦੀ ਹਾਂ, ਉਹਦੇ ਸੋਜ ਜਿਹੀ ਆਉਂਦੀ ਸੀਗੀ ਜਦੋਂ ਸੂਪੀ ਸੀ ਉਹ, ਉਹਦਾ ਲੇਵਾ ਸੁੱਜਣੋਂ ਜਿਹਾ ਨਹੀਂ ਹਟਦਾ ਸੀਗਾ, ਅਤੇ ਹੁਣ ਬਹੁਤ ਘੱਟ ਹੈਗੀ। ਐਂ ਰਹਿੰਦੇ ਸੀ ਥਣ ਹਰ ਟਾਈਮ ਜਿਵੇਂ ਨਾ ਵੀ ਪਸ਼ਮਾਏ ਹੁੰਦੇ ਨੇਗੇ, ਸੋਜ ਕਦੇ ਕਿਸੇ ਦੋ ਥਣਾਂ ਨੂੰ ਹੋ ਜਾਂਦੀ ਸੀ, ਕਦੇ ਕਿਸੇ ਦੋ ਥਣਾਂ ਨੂੰ ਹੋ ਜਾਂਦੀ ਸੀਗੀ, ਪਸ਼ਮਾ ਜੇ ਵਾਂਗੂ ਰਹਿੰਦੀ ਸੀ। ਅਤੇ ਚਲੋ ਆਪਾਂ ਇਹ ਪਾਇਆ ਆਉਣੇ ਹੈਗੇ। ਫਿਰ ਮੈਂ ਨਾਲ ਹੀ ਉਹ ਝੋਟੀ ਨੂੰ ਦੇਣ ਲੱਗ ਗਈ ਵੀ ਚਲੋ ਇਹਦਾ ਕਿਹੜਾ ਕੋਈ ਸਾਈਡ ਇਫੈਕਟ ਆ ਨਾ, ਹੋਮਿਓਪੈਥਿਕ ਦਵਾਈ ਹੈਗੀ ਇਹ, ਇਹ ਮਾੜੀ ਨਹੀਂ ਹੈਗੀ, ਚਲੋ ਉਹਨੂੰ ਵੀ ਕੋਈ ਫਾਇਦਾ ਹੀ ਕਰੂਗੀ। ਇਹ ਖਵਾਇਆ ਆਉਣੇ ਆਪਾਂ, ਉਹਦੇ ਨੂੰ ਚਾਹ ਉਬਲ ਜੂਗੀ। ਚਾਹ ਤਾਂ ਉਬਲ ਗਈ, ਆਪਾਂ ਗੈਸ ਘੱਟ ਕਰ ਜਾਂਦੇ, ਗੈਸ ਘੱਟ ਕਰਕੇ ਨਾ ਬਿੱਲ ਕਰ ਜਾਂਦੇ। ਗੁੜ ਗਰਮ ਹੋਣ ਵਾਲਾ ਬਸ, ਇਹ ਵੀ ਹੋ ਜੂਗਾ। ਲੈ ਇਹ ਦਵਾਈ ਦਾ ਨਾ ਕੱਖਾਂ ਤੋਂ ਸੰਨ ਪਾਉਣਾ ਹੁੰਦਾ ਗਾ, ਇੱਕ ਘੰਟਾ ਪਿੱਛੋਂ ਤੇ ਦੋ ਘੰਟੇ ਪਹਿਲਾਂ, ਇਸ ਤਰ੍ਹਾਂ ਘੰਟੇ ਦਾ ਜ਼ਰੂਰੀ ਪਾਉਣਾ ਹੁੰਦਾ ਗਾ। ਚਲੋ ਆਪਾਂ ਦੋਨਾਂ ਨੂੰ ਖਵਾ ਦਿੰਦੇ ਹੁੰਦੇ ਹੈਗੇ ਇਹ, ਵੈਸੇ ਖਾ ਜਾਂਦੀਆਂ ਨੇ ਵਧੀਆ ਇਹ ਰੋਟੀ ਤੇ ਲਾ ਕੇ। ਤਾਂ ਅੱਜ ਦੇਖੋ ਇਹ ਮੱਝ ਆਪਣੀ ਲਿੱਸੀ ਜ਼ਿਆਦਾ ਹੋ ਗਈ, ਇਹਦੇ ਤੰਗੇੜ ਵਾਲੀ ਆ ਗਈ। ਪਹਿਲਾਂ ਤਾਂ ਨਾ ਇਹਦੇ ਹੋ ਗਏ ਸੀਗੇ ਧੱਫੜ, ਇੱਕ ਦਿਨ ਸਾਰਾ ਸਰੀਰ ਸੁੱਜ ਗਿਆ ਸੀ, ਤਾਂ ਡਰ ਗਏ ਸੀਗੇ, ਲੱਤਾਂ ਕੰਨ ਜਮੀ ਆਏ ਹੋ ਗਏ ਸੀਗੇ ਅਤੇ ਅਤੇ ਪਿੱਛੋਂ ਸਾਰਾ ਸੁੱਜ ਗਈ ਸੀਗੀ ਵਿਚਾਰੀ। ਫਿਰ ਇਹਦੇ ਟੀਕੇ ਲੱਗੇ ਅਤੇ ਉਦੋਂ ਇਹਨੂੰ ਤੰਗੇੜ ਵਾਲੀ ਆਈ, ਟੀਕੇ ਲੱਗੇ ਦੇ ਰਹੇ ਇਹਦੇ ਦੋ ਦਿਨ। ਅਤੇ ਉਸ ਤੋਂ ਬਾਅਦ ਇਹਦੇ ਥਣ ਖਰਾਬ ਹੋ ਗਏ ਅਤੇ ਫਿਰ ਇਹਦੇ ਟੀਕੇ ਲੱਗਦੇ ਰਹੇ। ਇੱਕ ਮੈਂ ਟੀਕੇ ਵਾਲੇ ਔਖੇ ਲਵਾਇਆ ਕਰੇ, ਤਾਂ ਕਰਕੇ ਥੋੜ੍ਹੀ ਜਿਹੀ ਲਿੱਸੀ ਜ਼ਿਆਦਾ ਹੋ ਗਈ ਇਹ ਹੁਣ। ਚਾਹ ਨੂੰ ਉਬਾਲੀ ਆਪਣੀ ਆ ਗਈ ਅਤੇ ਆਪਣਾ ਗੁੜ ਵੀ ਰਿੱਝ ਗਿਆ ਗਾ। ਆਪਾਂ ਪਹਿਲਾਂ ਜੱਗ 'ਚ ਚਾਹ ਪੁਣ ਕੇ ਨਾ ਫਿਰ ਲੇਟੀ ਭਿਉਂ ਕੇ ਆਵਾਂਗੇ। ਜੋਤ ਕਾਹਲ ਕਰੀ ਜਾਂਦਾ, ਬਸ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ, ਐਂ ਕਾਹਲ ਕਰਦਾ ਹੁੰਦਾ ਗਾ ਜਦੋਂ ਚਾਹ ਨੂੰ ਇੱਕਦਮ ਇਹਨੂੰ ਭੁੱਖ ਲੱਗਦੀ ਹੈਗੀ, ਚਾਹ ਬਣਾ ਲਓ, ਚਾਹ ਬਣਾ ਲਓ। ਸਾਰੇ ਅਸੀਂ ਘੰਟਾ ਘੜੀ ਹੈ ਨਾ ਝੜ 'ਚ ਕੋਈ ਕੰਮ ਨਹੀਂ ਹੁੰਦਾ, ਪੈ ਵੀ ਜਾਂਦੇ ਪਰ ਇਹ ਨਹੀਂ ਟਿਕਦਾ ਹੈਗਾ, ਇਹ ਸਾਰਾ ਦਿਨ ਨਹੀਂ ਟਿਕਦਾ। ਅਤੇ ਇਹ ਦਵਾਈ ਹੈ ਜੀ, ਮੈਂ ਥੋੜ੍ਹੀ ਵੀਡੀਓ ਬਣਾਈ ਪਹਿਲਾਂ, ਅਤੇ ਇਹ ਤੁਸੀਂ ਜ਼ਰੂਰ ਵਰਤਿਓ ਜੇ ਕਿਸੇ ਦੇ ਪਸ਼ੂ ਨੂੰ ਵੀ ਲੇਵੇ ਨੂੰ ਕੋਈ ਵੀ ਹੋਏਗਾ ਹੈ ਨਾ ਹੈਗਾ ਗਾ ਨੁਕਸ, ਜਾਂ ਛਿੱਦੀ ਆਉਂਦੀ ਹੈ ਜਾਂ ਕੁਛ ਵੀ, ਅਤੇ ਜਾਂ ਸੋਜ ਆਉਂਦੀ ਹੈ ਲੇਵੇ ਨੂੰ। ਉਹਦੇ ਇਹਦੇ ਉੱਪਰ ਸਾਰੀਆਂ ਲਿਖੀਆਂ ਹੋਈਆਂ ਨੇਗੀਆਂ, ਇਹ ਵੀਡੀਓ 'ਚ ਦਿਸ ਨਹੀਂ ਰਹੀਆਂ।
ਪ੍ਰੈਸ਼ਰ ਆਉਂਦਾ ਹੋਵੇ, ਕੁਛ ਵੀ ਹੋਵੇ ਥਣ ਚੋਂ, ਅਤੇ ਲੇਵੇ ਦੀ ਸੋਜ, ਲਾਲੀ, ਥਣਾਂ ਚੋਂ ਰਾਧ, ਸਿੱਧੀ ਲਹੂ ਜਾਂ ਆਉਣਾ, ਦੁੱਧ ਘੱਟ ਜਾਣਾ, ਥਣ ਚੜ੍ਹ ਜਾਣਾ, ਸਾਰੀਆਂ ਬਿਮਾਰੀਆਂ ਵਾਸਤੇ, ਲੇਵੇ ਦੀਆਂ ਬਿਮਾਰੀਆਂ ਵਾਸਤੇ। ਅਤੇ ਤੁਸੀਂ ਜ਼ਰੂਰ ਪਾਇਓ ਆਪਦੇ ਪਸ਼ੂ ਨੂੰ, ਬਹੁਤ ਫਾਇਦੇਮੰਦ ਹੈਗੀ ਇਹ। ਹੁਣ ਪੁਣ ਦਿਆਂਗੇ ਆਪਾਂ ਚਾਹ ਜੱਗ 'ਚ। ਅਤੇ ਅੱਜ ਤਾਂ ਨਹਾਤੇ ਧੋਤੇ ਵੀ ਨਹੀਂ ਹੈਗੇ, ਹੁਣ ਰੱਬ ਉੱਚਾ ਹੋਇਆਗਾ, ਹੁਣ ਮੀਂਹ ਹਟਿਆਗਾ ਅਤੇ ਹੁਣ ਆਪਾਂ ਚਾਹ ਪਾਣੀ ਪੀ ਕੇ ਫਿਰ ਨਹਾਵਾਂ ਧੋਵਾਂਗੇ, ਕੋਈ ਕੰਮ ਧੰਦਾ ਕਰਾਂਗੇ। ਤਾਂ ਤੜਕੇ ਦੇ ਅੰਦਰ ਵੜੇ ਬੈਠੇ ਸਵੇਰ ਦੇ ਗਿਆਰਾਂ ਵਜੇ, ਦਸ ਵਜੇ ਦੇ ਕੰਮ ਧੰਦਾ ਕਰਕੇ, ਮੀਂਹ ਤਾਂ ਸਾਢੇ ਛੇ ਵਜੇ ਹੀ ਲੱਗਿਆ ਪੈਣ, ਅਤੇ ਹੁਣ ਕੋਈ ਕੰਮ ਔੜੂਗਾ। ਅੱਜ ਤਾਂ ਸਿਰ ਸੁਰ ਫੁੱਲੇ ਪਏ ਨੇ, ਕੁਛ ਨਹੀਂ ਔੜਿਆ ਹੈਗਾ। ਅਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲੇ ਕਿਸੇ ਹੋਰ ਵੀਡੀਓ ਨਾਲ ਜੀ। ਅਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਫੁੱਲ ਵਾਚ ਕਰਿਓ। ਧੰਨਵਾਦ ਜੀ।